ਤੇ ਮਹਾਰਾਜ ਰਵਿਦਾਸ ਜੀਆਂ ਨੇ, ਸਾਧ ਸੰਗਤ ਜੀ, ਐਸੇ ਰੱਬ ਦੇ ਪਿਆਰੇ, ਐਸੇ ਰੱਬ ਦੇ ਪਿਆਰੇ ਮਹਾਪੁਰਸ਼ ਮਹਾਰਾਜ ਰਵਿਦਾਸ ਜੀ ਹੋਏ ਨੇ, ਜਿਨ੍ਹਾਂ ਨੇ ਗੁਰਮੁਖੋ ਸਰੀਰ ਦੇ ਤਨ ਦੇ ਕੱਪੜਿਆਂ ਦੀ ਵੀ ਇੱਛਾ ਨਹੀਂ ਰੱਖੀ ਮਾਲਕ ਤੋਂ। ਐਡਾ ਤਿਆਗ, ਸਰੀਰ ਤੇ ਕੱਪੜਾ ਵੀ ਚਾਹੀਦਾ ਹੈ, ਇਹ ਵੀ ਆਸ ਨਹੀਂ ਰੱਖੀ। ਇੱਕੋ ਚੀਜ਼ ਬਸ, ਮਾਲਕਾ ਜਿੱਥੇ ਵੀ ਵੇਖਾਂ, ਜਦੋਂ ਵੀ ਵੇਖਾਂ, ਤੂੰ ਹੀ ਤੂੰ ਮਿਲੇ ਮੈਨੂੰ, ਤੂੰ ਹੀ ਤੂੰ ਹੋਵੇਂ ਬਸ। ਤੇ ਮਹਾਰਾਜ ਰਵਿਦਾਸ ਨੇ ਸਾਰੀ ਜ਼ਿੰਦਗੀ ਇਹੀ ਹੋਕਾ ਦਿੱਤਾ। ਅੱਜ ਵੀ ਗੁਰੂ ਨਾਨਕ ਦੇ ਘਰ ਤੋਂ ਇਹੀ ਹੋਕਾ ਦਿੱਤਾ ਜਾਂਦਾ ਹੈ, ਉਠ ਜਾਗ ਮੁਸਾਫਰ ਵੇ, ਉਠ ਜਾਗ ਮੁਸਾਫਰ ਵੇ, ਉਹ ਤੇਰੀ ਗਠੜੀ ਲੁੱਟ ਲਈ ਚੋਰਾਂ। ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਏ, ਉਹ ਤੇਰੀ ਗਠੜੀ ਲੁੱਟ ਲਈ ਚੋਰਾਂ। ਜਾਗ ਮੁਸਾਫਰ ਏ, ਤੇਰੀ ਗਠੜੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ,
ਉਹ ਤੇਰੀ ਗਠੜੀ ਲੁੱਟ ਲਈ ਚੋਰਾਂ। ਜਾਗ ਮੁਸਾਫਰ ਵੇ,
ਐਸੀ ਨੀਂਦੇ ਸੌਣਾ।
ਉਹ ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਇੱਕ ਦਿਨ ਐਸੀ ਨੀਂਦੇ ਸੌਣਾ।
ਉੱਠ ਜਾਗ ਮੁਸਾਫਰ ਵੇ, ਓਏ ਉੱਠ ਜਾਗ ਮੁਸਾਫਰ ਵੇ, ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ।
ਰਾਤ ਸਵਾਸ ਮੁੱਕਦੇ ਜਾਂਦੇ ਨੇ। ਇਹੀ ਅਰਦਾਸ ਮਹਾਰਾਜ ਦੇ ਚਰਨਾਂ 'ਚ ਇੱਥੇ ਬਹਿ ਕੇ ਜਦੋਂ ਮਹਾਰਾਜ ਦੇ ਬਚਨ ਸੁਣਦੇ ਆ, ਮਹਾਰਾਜ ਦੀਆਂ ਸਾਖੀਆਂ ਸੁਣਦੇ ਆ, ਸਾਨੂੰ ਜਿਉਣਾ ਆ ਜੇ, ਸਾਡੇ ਜੀਵਨ ਵਿੱਚ ਨਿਖਾਰ ਆ ਜੇ, ਇਹੀ ਬੇਨਤੀਆਂ ਨੇ। ਸਾਧ ਸੰਗਤ ਜੀ, ਧਿਆਨ ਦਿਓ, ਮਹਾਰਾਜ ਰਵਿਦਾਸ ਜੀਆਂ ਨੇ ਨਾਮ ਜਪਿਆ, ਭਗਤੀ ਕੀਤੀ, ਇਸੇ ਕਰਕੇ ਅੱਜ ਜੈ ਜੈਕਾਰ ਹੈ। ਇਸੇ ਕਰਕੇ ਅੱਜ ਪੂਰੇ ਵਰਲਡ ਵਿੱਚ ਸੋਭਾ ਹੈ। ਤੇ ਜਿਹੜਾ ਨਾਮ ਜਪੇਗਾ, ਭਗਤੀ ਕਰੇਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਨਾਮ ਜਪਣ ਵਾਲਾ, ਭਗਤੀ ਕਰਨ ਵਾਲਾ, ਸਾਧ ਸੰਗਤ ਜੀ, ਮੰਨ ਲਓ ਕਿਸੇ ਨੂੰ ਕੋਈ ਅਫਸਰਸ਼ਾਹੀ ਦਾ ਅਹੁਦਾ ਮਿਲ ਜੇ, ਮੰਨ ਲਓ ਕਿਸੇ ਨੂੰ ਕੋਈ ਮੁਖਤਿਆਰੀ ਮਿਲ ਜੇ, ਕੋਈ ਪ੍ਰਧਾਨ ਮੰਤਰੀ ਬਣ ਜੇ, ਕੋਈ ਮੁੱਖ ਮੰਤਰੀ ਬਣ ਜੇ, ਕੋਈ ਐਮਐਲਏ ਬਣ ਜੇ, ਚੇਤੇ ਰੱਖਿਓ, ਇਹਨਾਂ ਪਾਵਰਾਂ ਦਾ, ਇਹਨਾਂ ਅਹੁਦਿਆਂ ਦਾ ਕੁਝ ਸਮਾਂ ਹੈ, ਪਰ ਇਹ ਚੇਤੇ ਰੱਖਿਓ, ਜਿਹੜੇ ਭਗਤੀ ਕਰਦੇ, ਨਾਮ ਜਪਦੇ, ਬੰਦਗੀ ਕਰਦੇ ਨੇ ਨਾ, ਉਹਨਾਂ ਦੀਆਂ ਅੱਜ ਵੀ ਜੈ ਜੈਕਾਰਾਂ, ਸਾਧ ਸੰਗਤ ਜੀ, ਉਹਨਾਂ ਦੀਆਂ ਕੱਲ੍ਹ ਵੀ ਜੈ ਜੈਕਾਰਾਂ। ਇਹ ਚੇਤੇ ਰੱਖੋ।
ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ, ਉਹਨੂੰ ਅੱਜ ਵੀ ਸਿਜਦੇ, ਉਹਨੂੰ ਕੱਲ੍ਹ ਵੀ ਸਿਜਦੇ। ਪਰਮੇਸ਼ਰ ਦਾ ਨਾਮ ਬਹੁਤ ਵੱਡਾ ਹੈ। ਇਸੇ ਨਾਮ ਕਰਕੇ ਤਾਂ ਜੋੜਿਆ ਹੀ ਮਹਾਰਾਜ ਰਵਿਦਾਸ ਜੀਆਂ ਨੇ, ਜੋੜਿਆ ਹੀ, ਦਿੱਤਾ ਹੀ ਹੋਕਾ ਵਾਹਿਗੁਰੂ ਦੇ ਨਾਮ ਦਾ। ਸਾਧ ਸੰਗਤ ਜੀ, ਜਦੋਂ ਨਾ ਰਾਜਸਥਾਨ ਦੀ ਧਰਤੀ ਤੇ ਉਹ ਮੀਰਾ ਬਾਈ ਰਹਿੰਦੀ ਬੜੇ ਵਿਰਾਗ ਵਿੱਚ, ਮਹਾਰਾਜ ਰਵਿਦਾਸ ਜੀਆਂ ਦੀ ਸੋਭਾ ਇੰਨੀ ਵੱਧ ਗਈ, ਬੜੀ ਦੂਰੋਂ ਦੂਰੋਂ ਲੋਕ ਦਰਸ਼ਨ ਕਰਨ ਆਉਂਦੇ ਨੇ ਕਾਂਸ਼ੀ ਦੀ ਧਰਤੀ ਤੇ। ਸੁਣਿਓ, ਰਾਜਿਆਂ ਦੀ ਧੀ ਸੀ ਮੀਰਾ, ਬੜਾ ਵੱਡਾ ਰਾਜ ਘਰਾਣਾ। ਜਦੋਂ ਨਾ ਦਰਸ਼ਨ ਕਰਨ ਵਾਸਤੇ ਆਈ, ਸਿਜਦਾ ਕਰਨ ਵਾਸਤੇ, ਕਿਸੇ ਨੇ ਦੱਸਤਾ, ਕਹਿੰਦੇ ਮੀਰਾ, ਉਹ ਦਿਨ ਰਾਤ ਤੂੰ ਵਿਰਾਗ 'ਚ ਰਹਿਨੀ, ਭਗਤੀ ਕਰਦੀ ਏ, ਗੱਲ ਸੁਣ। ਕਹਿੰਦੇ ਮੀਰਾ, ਤੈਨੂੰ ਇੱਕ ਗੱਲ ਦੱਸੀਏ? ਕਹਿੰਦੀ ਦੱਸੋ। ਕਹਿੰਦੇ ਕਾਂਸ਼ੀ ਦੀ ਧਰਤੀ ਤੇ ਇੱਕ ਮਹਾਪੁਰਸ਼ ਆਏ ਨੇ, ਇੱਕ ਮਹਾਪੁਰਸ਼ ਨੇ। ਕਹਿੰਦੀ ਅੱਛਾ, ਕੀ ਕਰਦੇ ਨੇ? ਕਹਿੰਦੀ ਰੱਬ ਦਾ ਨਾਮ, ਭਗਤੀ, ਬੰਦਗੀ, ਜਿਹੜਾ ਦਰਸ਼ਨ ਕਰ ਲੈਂਦਾ ਹੈ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ। ਜਿਹੜਾ ਦਰਸ਼ਨ ਕਰਦਾ ਹੈ, ਐਸੀ ਦਰਸ਼ਨਾਂ 'ਚ ਖਿੱਚ ਉਹਨਾਂ ਦੇ। ਮੀਰਾ ਆਖਣ ਲੱਗੀ, ਕਹਿੰਦੀ ਮੈਨੂੰ ਵੀ ਦਰਸ਼ਨ ਹੋ ਜਾਣਗੇ, ਮੈਂ ਵੀ ਜਾ ਕੇ ਦੀਦਾਰ ਕਰ ਸਕਦੀ ਹਾਂ। ਕਹਿੰਦੇ ਤੂੰ ਵੀ ਕਰ ਲੈ, ਜਿਹੜਾ ਮਰਜ਼ੀ ਚਲਿਆ ਜਾ। ਸੁਣਿਓ, ਰਾਜਿਆਂ ਦੀ ਧੀ ਸੀ ਮੀਰਾ, ਮਾਇਆ ਲਈ, ਮੋਹਰਾਂ ਲਈਆਂ, ਨਾਲ ਗੋਲੀਆਂ ਲਈਆਂ। ਸਾਧ ਸੰਗਤ ਜੀ, ਜਦੋਂ ਕਾਂਸ਼ੀ ਦੀ ਧਰਤੀ ਤੇ ਮੀਰਾ ਆਈ, ਮਹਾਰਾਜ ਰਵਿਦਾਸ ਜੀਆਂ ਦਾ ਜਸ ਸੁਣ ਕੇ, ਹੁਣ ਪੰਡਤ ਲੋਕ ਕਾਂਸ਼ੀ ਦੀ ਧਰਤੀ ਤੇ ਬੜੇ ਰਹਿੰਦੇ ਨੇ। ਵਾਹ ਬਈ ਵਾਹ। ਪੰਡਤ ਲੋਕ ਨੇ ਜਿਹੜੇ ਕਾਂਸ਼ੀ ਦੀ ਧਰਤੀ ਤੇ ਜਿਹੜਾ ਆਉਂਦਾ, ਹੁਣ ਮੰਦਰਾਂ 'ਚ ਕਬਜ਼ਾ ਉਹਨਾਂ ਦਾ ਸੀ। ਜਦੋਂ ਆਈ ਮੀਰਾ, ਪਤਾ ਲੱਗ ਗਿਆ ਉਹਨਾਂ ਨੂੰ, ਰਾਜਿਆਂ ਦੀ ਧੀ, ਰਾਜਸਥਾਨ ਦੇ ਰਾਜੇ, ਮੀਰਾ ਨੇ ਆਉਣਾ ਤੇ ਸਵਾਗਤ ਕਰਾਂਗੇ, ਅੱਗੇ ਹੋ ਕੇ ਮਿਲਾਂਗੇ ਉਹਨੂੰ। ਜਦੋਂ ਕਾਂਸ਼ੀ ਦੀ ਧਰਤੀ ਤੇ ਮੀਰਾ ਪਹੁੰਚੀ, ਉਸ ਵੇਲੇ ਪੰਡਤ ਅੱਗੋਂ ਮਿਲੇ, ਅੱਗੇ ਵੱਧ ਚੜ੍ਹ ਕੇ ਪੰਡਤਾਂ ਨੇ ਆਓ ਭਗਤ ਕੀਤੀ, ਜੀ ਆਇਆਂ ਨੂੰ, ਕਾਂਸ਼ੀ ਦੀ ਧਰਤੀ ਤੇ ਆਏ ਹੋ। ਸੋਨੇ ਦੇ ਥਾਲ ਵੇਖੇ, ਮੋਹਰਾਂ ਵੇਖੀਆਂ, ਧਨ ਦੌਲਤ ਵੇਖੀ, ਉਹ ਤਾਂ ਲੁਭਾਏਮਾਨ ਹੋ ਗਏ। ਜਿੱਥੇ ਮੀਰਾ ਨੂੰ ਉਹਨਾਂ ਨੇ ਆਸਣ ਦਿੱਤਾ, ਰਾਜਿਆਂ ਦੀਆਂ ਸਰਾਵਾਂ ਨੇ ਕਾਂਸ਼ੀ, ਬਹਾਇਆ ਉੱਥੇ, ਜਲ ਪਾਣੀ ਛਕਾਇਆ, ਹਾਲ ਚਾਲ ਪੁੱਛਿਆ। ਜਦੋਂ ਜਲ ਪਾਣੀ ਛਕਾ ਕੇ ਪੰਡਤ ਇਕੱਠੇ ਹੋ ਕੇ ਜਿਹੜਾ ਮੇਨ ਪੁਜਾਰੀ ਆ ਗਿਆ, ਕਹਿੰਦਾ ਮੀਰਾ ਜੀ, ਆਰਤੀ ਦਾ ਪ੍ਰਬੰਧ ਕਰੀਏ?
ਆਰਤੀ ਦਾ ਆਪਾਂ ਪ੍ਰਬੰਧ ਕਰੀਏ। ਮੀਰਾ ਕਹਿੰਦੀ, ਕਾਹਦੀ ਆਰਤੀ? ਪੂਜਾ ਨਹੀਂ ਕਰਨੀ। ਪੰਡਤ ਬੋਲਦੇ ਨੇ, ਤੁਸੀਂ ਪੂਜਾ ਨਹੀਂ ਕਰਨ ਆਏ ਕਾਂਸ਼ੀ ਤੋਂ, ਆਰਤੀ ਨਹੀਂ ਕਰਨੀ। ਉਸ ਵੇਲੇ ਮੀਰਾ ਆਖਣ ਲੱਗੀ, ਕਹਿੰਦੀ, ਮੈਂ ਕੋਈ ਪੂਜਾ ਕਰਨ ਜਾਂ ਆਰਤੀ ਕਰਨ ਜਾਂ ਕੋਈ ਦਸਵੰਧ ਭੇਟ ਕਰਨ ਨਹੀਂ ਆਈ। ਕਹਿੰਦੀ, ਇੱਥੇ ਇੱਕ ਮਹਾਪੁਰਸ਼ ਰਹਿੰਦੇ ਨੇ, ਮੈਂ ਉਹਨਾਂ ਦੇ ਦਰਸ਼ਨ ਕਰਨ ਆਈ। ਇਹ ਕਹਿੰਦੀ, ਐਤਕੀਂ ਮੈਂ ਕੋਈ ਪੂਜਾ ਨਹੀਂ ਕਰਨੀ, ਕੋਈ ਦਸਵੰਧ ਨਹੀਂ ਦੇਣਾ। ਇੱਕ ਮਹਾਪੁਰਸ਼ ਨੇ, ਮੈਂ ਉਹਨਾਂ ਦੇ ਦਰਸ਼ਨ ਕਰਨ ਆਈ ਆਂ, ਮੈਨੂੰ ਉਹਨਾਂ ਦੇ ਦਰਸ਼ਨ ਕਰਾਓ। ਜਿਹੜੇ ਵੱਡੇ ਪੰਡਤ ਨੇ ਆਏਂ ਬਹਿ ਗਏ ਆ ਕੇ ਅੱਗੇ, ਕਹਿੰਦੇ, ਮੀਰਾ, ਕਾਂਸ਼ੀ ਦੀ ਧਰਤੀ ਤੇ ਕੋਈ ਮਹਾਪੁਰਸ਼? ਇੱਥੇ? ਇੱਥੇ ਤਾਂ ਕੋਈ ਮਹਾਪੁਰਸ਼ ਨਹੀਂ। ਤੈਨੂੰ ਨਾਂ ਪਤਾ ਹੈ ਉਹਨਾਂ ਦਾ? ਉਸ ਮਹਾਪੁਰਸ਼ ਦਾ ਕੋਈ ਨਾਮ ਹੋਏਗਾ, ਕੋਈ ਟਿਕਾਣਾ ਹੋਏਗਾ, ਤੈਨੂੰ ਨਾਮ ਪਤਾ ਹੈ? ਕਹਿੰਦੀ, ਹਾਂ, ਨਾਮ ਵੀ ਪਤਾ ਹੈ। ਤੁਸੀਂ ਲੈ ਜਾਓਗੇ, ਦੱਸ ਦਿਓ। ਕਹਿੰਦੇ, ਲੈ ਜਾਵਾਂਗੇ। ਪੰਡਤ ਕਹਿੰਦੇ, ਨਾਂ ਕੀ ਉਹਨਾਂ ਦਾ? ਸਾਧ ਸੰਗਤ ਜੀ, ਹੱਥ ਜੋੜ ਕੇ ਮੀਰਾ ਆਖਣ ਲੱਗੀ, ਪੰਡਤੋ, ਜਿਸ ਮਹਾਪੁਰਸ਼ ਦੇ ਮੈਂ ਦਰਸ਼ਨ ਕਰਨ ਆਈ ਆਂ, ਉਸ ਮਹਾਪੁਰਸ਼ ਦਾ ਨਾਮ ਹੈ ਰਵਿਦਾਸ। ਐ ਕਿਹਾ, ਰਵਿਦਾਸ, ਮੈਂ ਉਹਦੇ ਦਰਸ਼ਨ ਕਰਨੇ ਨੇ। ਜਦੋਂ ਇੰਨੀ ਗੱਲ ਮੁਖ ਚੋਂ ਨਿਕਲੀ ਮੀਰਾ ਦੇ, ਪੰਡਤ ਤਾਂ ਆਪੇ ਤੋਂ ਬਾਹਰ ਹੋ ਗਏ, ਭੜਕ ਉੱਠੇ। ਕਹਿੰਦੇ, ਮੀਰਾ, ਰਾਜਿਆਂ ਦੀ ਧੀ ਹੋ ਕੇ, ਵੱਡੇ ਘਰਾਣੇ ਦੀ ਧੀ ਹੋ ਕੇ, ਇੱਕ ਜੁੱਤੀਆਂ ਗੰਢਣ ਵਾਲੇ ਸ਼ੂਦਰ ਦਾ ਨਾਮ ਮੂੰਹ ਤੋਂ ਲੈਂਦੀ ਤੂੰ? ਵੇਖੋ, ਇਹ ਕਿੰਨੀ ਈਰਖਾ। ਜੁੱਤੀਆਂ ਗੰਢਣ ਵਾਲਾ ਸ਼ੂਦਰ, ਉਹ ਜੋੜੇ ਗੰਢਦਾ ਹੈ, ਮੋਚੀ ਦਾ ਕੰਮ ਕਰਦਾ ਹੈ, ਉਹ ਕਦੋਂ ਤੋਂ ਰਾਜਾ ਹੋ ਗਿਆ? ਉਹ ਕਦੋਂ ਤੋਂ ਮਹਾਪੁਰਸ਼ ਹੋ ਗਿਆ? ਤੂੰ ਇੱਕ ਜੋੜੇ ਗੰਢਣ ਵਾਲੇ ਦੇ ਦਰਸ਼ਨ ਕਰਨ ਆਈ ਹੈ? ਅਸੀਂ ਜਿਸ ਬੰਦੇ ਦਾ ਨਾਂ ਲੈਣਾ ਵੀ ਚੰਗਾ ਨਹੀਂ ਸਮਝਦੇ, ਤੂੰ ਸਾਨੂੰ ਕਹਿੰਦੀ ਵੀ ਦਰਸ਼ਨ ਕਰਾਓ। ਜਾ, ਚਲੀ ਜਾ, ਧਰਮ ਭ੍ਰਿਸ਼ਟ ਹੁੰਦਾ ਜਾਂਦਾ ਹੈ। ਰਾਜਿਆਂ ਨੂੰ ਦੱਸਾਂਗੇ, ਰੌਲਾ ਪਾਵਾਂਗੇ, ਉੱਚੀ ਕੁੱਲ ਦੀਆਂ ਧੀਆਂ, ਉੱਚੀ ਕੁੱਲ ਦੀਆਂ ਰਾਜੇ ਰਾਣਿਆਂ ਦੀਆਂ ਧੀਆਂ ਇੱਕ ਸ਼ੂਦਰ ਦੇ ਦਰਸ਼ਨ ਕਰਨ ਆ ਰਹੀਆਂ ਨੇ। ਸਾਧ ਸੰਗਤ ਜੀ, ਉਸ ਵੇਲੇ ਇੱਕ ਸ਼ੂਦਰ ਦੇ ਤਾਂ ਮੀਰਾ ਆਖਣ ਲੱਗੀ ਕਿ ਨਹੀਂ, ਮੈਨੂੰ ਦੱਸੋ ਹਾਂ ਰਾਹ ਭਲਾ ਕਿੱਧਰ ਨੂੰ ਜਾਂਦਾ? ਕਹਿੰਦੇ, ਅਸੀਂ ਤੇ ਨਹੀਂ ਦੱਸਦੇ, ਆਪੇ ਚਲੀ ਜਾ। ਸਾਧ ਸੰਗਤ ਜੀ, ਇੱਕ ਜੋੜੇ ਗੰਢਦਾ ਹੈ, ਜੁੱਤੀਆਂ ਗੰਢਦਾ ਹੈ, ਉਹਦੇ ਦੀਦਾਰ, ਉਹਦੇ ਦਰਸ਼ਨ।